ਸ਼ੋਰੂਮ ਦਾ ਬਾਈ ਬਰਨਾਲੇ ਸ਼ਹਿਰ ਦੇ ਵਿੱਚ ਹੈਗਾ, ਪਰ ਚਰਚੇ ਆਸਟ੍ਰੇਲੀਆ, ਅਮਰੀਕਾ, ਕੈਨੇਡਾ 'ਚ ਹੋਏ ਪਏ ਨੇ। ਕਿਉਂ ਹੋਏ ਪਏ ਨੇ? ਆ ਜਾਂਦੇ ਨੇ ਕੰਟੇਨਰ ਭਰੇ ਹੋਏ ਫਰਨੀਚਰ ਦਾ ਸਾਰਾ ਸਮਾਨ। ਜੇ ਕਿਸੇ ਨੇ ਬਾਹਰਲੇ ਦੇਸ਼ਾਂ 'ਚ ਮੰਗਵਾਉਣਾ ਤਾਂ ਬਾਬੂ ਜੀ ਨਾਲ ਕਰ ਲਿਓ ਸੰਪਰਕ। ਆਹ ਤੀ ਮਤਾਬ ਫਰਨੀਚਰ ਹਾਊਸ, ਬਰਨਾਲਾ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਸ਼ੋਰੂਮ, ਕੁਆਲਿਟੀ ਕਰਕੇ ਮੰਨਿਆ ਗਿਆਗਾ। ਤੁਸੀਂ ਕਿਵੇਂ ਲੱਟੇ ਪਏ ਹੋ ਜੀ? ਆਹ ਵੀਡੀਓ ਬਣਾਉਣੀ ਆ, ਸੌਂਗੇ।
ਸਰਪੰਚ, ਆਹ ਚੀਜ਼ ਬੜੀ ਵਧੀਆ, ਨੀਂਦ ਆ ਗਈ ਝੂਲੇ ਨਾਲ।
ਇਹ ਵੀ ਬਾਹਰਲੇ ਦੇਸ਼ ਭੇਜ ਦੋਗੇ ਜੀ?
ਹਾਂਜੀ, ਜਾ ਰਹੇ ਜੀ।
ਜਿਹੜਾ ਮਰਜ਼ੀ ਫਰਨੀਚਰ ਦਾ ਸਮਾਨ ਦਿਖਾਉਣੇ ਆ, ਵੀਡੀਓ ਸ਼ੇਅਰ ਕਰਕੇ ਆਪਣੇ ਬਾਹਰਲੇ ਦੋਸਤਾਂ ਨੂੰ ਜ਼ਰੂਰ ਭੇਜ ਦਿਓ। ਜੇ ਉਹਨਾਂ ਨੇ ਵੀ ਸਮਾਨ ਮੰਗਵਾਉਣਾ ਹੈਗਾ, ਇੰਸਟਾਗ੍ਰਾਮ ਦੇ ਪੇਜ ਦਾ ਸਕਰੀਨਸ਼ਾਟ ਪਾਇਆ, ਇੱਥੋਂ ਪਸੰਦ ਕਰ ਸਕਦੇ ਹੋਗੇ। ਸਕਰੀਨ ਤੇ ਨੰਬਰ ਚੱਲ ਰਿਹਾ ਤੇ ਫੋਨ ਕਰਕੇ ਆਰਡਰ ਕਰ ਸਕਦੇ ਹੋਗੇ। ਜਿਵੇਂ ਆਹ ਸੋਫੇ ਆ ਗਏ ਹਨਾ ਜੀ, ਆਹ ਵੇਖੋ, ਜੇ ਕਿਸੇ ਨੇ ਆਪਣੇ ਮੁਤਾਬਕ ਤਿਆਰ ਕਰਵਾਉਣਾ ਹੋਣ ਕਲਰ ਜੀ, ਸਾਰਾ ਕੁਝ ਕਰ ਦੋਗੇ।
ਹਾਂਜੀ, ਸਾਰਾ ਕੁਝ ਕਰਦੇ। ਹਾਂਜੀ।
ਇੱਧਰ ਆ ਜਾ, ਆਹ ਬੈੱਡ ਆ ਗਏ, ਬੈੱਡ ਸੈਡੀਆਂ ਵਾਲੇ ਬੈੱਡ ਆ ਗਏ ਹਨਾ ਜੀ?
ਹਾਂਜੀ।
ਇਹ ਲੱਕੜ ਨੂੰ ਲੱਗ- ਲੱਗਣ ਦੀ ਗਾਰੰਟੀ ਹੈ ਜੀ?
ਨਾਲ ਪੂਰੀ ਘੁਣਾ ਸੌਂਕ ਦੀ ਗਾਰੰਟੀ ਹੋਊਗੀ।
ਕਿੰਨੇ ਟਾਈਮ ਦੀ?
ਪੰਜ ਸਾਲ ਦੀ।
ਅੱਛਾ।
ਸਰਪੰਚ, ਆਹ ਦੇਖ ਡਿਜ਼ਾਈਨ ਕਿੰਨਾ ਤਕੜਾ ਤਿਆਰ ਕਰੇਗਾ, ਦੇਖ।
ਕੈਪਟਨ ਅਮਰਿੰਦਰ ਸਿੰਘ ਦੇ ਮਹਿਲਾਂ ਚ ਇਹੋ ਜਿਹੇ ਸੋਫੇ ਨੇ, ਆਹ ਵੇਖੋ।
ਹਾਂ, ਆਹ ਗੱਦੀ ਨਿਕਲ ਵੀ ਜਾਂਦੀ ਹੈ ਸਰਪੰਚ, ਦੇਖ ਕੱਢ ਕੇ।
ਚੱਲ ਕੱਢਣੀ ਕਾਹਨੂੰ ਆ। ਜਿਵੇਂ ਆਹ ਗੱਦਾ ਆ ਗਿਆ ਜੀ, ਇਹ ਜਮਾ ਗਾਰੰਟੀ ਵਾਲਾ ਪੂਰਾ ਹੀ ਪੋਲਾ ਜਿਹਾ ਵਾਲਾ।
ਹਾਂਜੀ ਹਾਂਜੀ, ਸਾਰੇ ਗੱਦੇ ਜੀ ਸਾਡੇ ਆਪ ਦੇ ਬਣੇ ਹੋਏ ਨੇ।
ਹਾਂ, ਆਪਦੀ ਫੈਕਟਰੀ ਲਾਈ ਉਹਦਾ ਮੈਨੂੰ ਪਤਾ। ਹਾਂ ਜੀ, ਦਸ
ਦਸ ਦਸ ਸਾਲ ਦੀ ਗਾਰੰਟੀ ਹੈ ਜੀ।
ਇਹ ਸਪਰਿੰਗ ਵਾਲਾ ਕਿ ਦੂਜਾ ਜੀ?
ਸਾਲ ਦੀ ਗਾਰੰਟੀ।
ਇਹ ਰਬੜ ਫੋਮ ਦਾ ਜੀ।
ਅੱਛਾ।
ਸਪਰਿੰਗ ਵਾਲਾ ਵੀ ਤਿਆਰ ਕਰਾ ਸਕਦੇ ਹੋ ਜੀ?
ਹਾਂ, ਹਾਂਜੀ ਹਾਂਜੀ
ਜੇ ਗੱਦਿਆਂ ਦਾ ਕਿਸੇ ਨੇ ਸਾਈਜ਼ ਆਪਣੇ ਮੁਤਾਬਕ ਤਿਆਰ ਕਰਵਾਉਣਾ ਹੋਵੇ ਜੀ, ਕਰ ਦੋਗੇ?
ਹਾਂਜੀ ਹਾਂਜੀ, ਸਾਰੇ ਸਮਾਨ ਗਾਹਕ ਦੀ ਮਰਜ਼ੀ ਨਾਲ ਤਿਆਰ, ਗਾਹਕ ਦੇ ਸਾਈਜ਼ ਦੇ ਨਾਲ।
ਆਹ ਗੱਦਾ ਬੜਾ ਸੋਹਣਾ ਜੀ, ਇਹ ਤਾਂ ਉਹੀ ਗਿੱਠ ਗਿੱਠ।
ਹਾਂਜੀ, ਇਹ ਸਪਰਿੰਗ ਵਾਲਾ ਗੱਦਾ ਜੀ, ਵੀਹ ਸਾਲ ਦੀ ਗਾਰੰਟੀ ਵਾਲਾ।
ਵੀਹ ਸਾਲ ਦੀ ਜੀ।
ਹਾਂਜੀ, ਬਾਰਾਂ ਇੰਚੀ ਗੱਦਾ ਜੀ ਇਹ।
ਤੇ ਆਹ ਆ ਗਿਆ ਸੋਫਾ ਕਮ ਬੈੱਡ ਹਨਾ ਜੀ?
ਹਾਂਜੀ,
ਇਹ ਕਿੰਨੇ ਕੁ ਦਾ ਮਿਲ ਜਾਂਦਾ ਜੀ ਸੋਫਾ ਕਮ?
ਬਹੁਤ ਸਸਤਾ ਜੀ।
ਕਿੰਨੇ ਦਾ ਜੀ
ਬਾਜ਼ਾਰ 'ਚ ਤੁਹਾਨੂੰ ਇਹ ਦੇਣਗੇ ਜੀ ਚਾਰ ਚਾਰ ਹਜ਼ਾਰ ਦਾ।
ਮਿਲਦਾ? ਹਾਂ ਜੀ,
ਹਾਂਜੀ, ਅਸੀਂ ਦੇਵਾਂਗੇ ਤੁਹਾਨੂੰ ਸਾਰੇ ਹੀ ਪੱਚੀ ਸੌ ਰੁਪਏ ਦਾ।
ਬਸ
ਹਾਂ
ਹਾਂਜੀ ਹਾਂਜੀ, ਜਾ ਰਹੇ ਹਾਂ ਜੀ ਅੱਜ।
ਕੈਨੇਡਾ ਅਮਰੀਕਾ ਵੀ ਭੇਜ ਦੋਗੇ ਜੀ? ਬਾਈ ਸ਼ੋਰੂਮ ਆਹੀ ਨਹੀਂ ਇਕੱਲਾ, ਉੱਪਰ ਨੀਚੇ ਬਹੁਤ ਵੱਡਾ ਸ਼ੋਰੂਮ ਹੈਗਾ। ਨੀਚੇ ਤੁਹਾਨੂੰ ਡਾਈਨਿੰਗ ਟੇਬਲ ਦਿਖਾ ਕੇ ਲਿਆਉਣਾ। ਜਿਵੇਂ ਉਹ ਸੋਫੇ ਪਏ ਨੇ ਜੀ, ਕਿੰਨੇ ਸੀਟਰ ਨੇ ਜੀ?
ਇਹ ਜੀ ਨੌਂ ਸੀਟਰ ਹੈ ਜੀ, ਤੀਹ ਹਜ਼ਾਰ ਦਾ ਜੀ,
ਅੱਛਾ, ਕਿੰਨੇ ਕੁ ਦਾ ਮਿਲ ਜੂ ਜੀ ਇਹ? ਤੀਹ ਹਜ਼ਾਰ ਰੁਪਏ ਦਾ। ਗਾਰੰਟੀ ਇਹਦੀ ਵੀ ਹੈਗੀ ਹੈ ਜੀ ਵੀਹ ਸਾਲ ਦੀ, ਲਾਈਫ ਟਾਈਮ ਹੀ ਹੋ ਗਈ ਬਾਈ ਵੀਹ ਸਾਲ ਦੀ ਗਾਰੰਟੀ।
ਵੀਹ ਸਾਲ ਜੀ। ਹਾਂਜੀ, ਚਲੀ ਮਾੜਾ ਸਾਨੂੰ ਇਹਦਾ।
ਜਿਹੜਾ ਸਮਾਨ ਭੇਜਦੇ ਹੋ ਜੀ ਤੁਸੀਂ, ਕਿਹਦੇ ਥਰੂ ਭੇਜਦੇ ਹੋ ਜੀ?
ਇਹ ਜੀ ਏਪੀ ਇੰਟਰਨੈਸ਼ਨਲ ਹੈ ਲੁਧਿਆਣੇ ਤੋਂ, ਉਹਨਾਂ ਥਰੂ ਭੇਜਿਆ, ਉਹਨਾਂ ਦੇ ਨੁਮਾਇੰਦੇ ਨੇ।
ਅੱਛਾ ਜੀ, ਅੱਛਾ ਅੱਛਾ। ਬਾਈ ਜੀ ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਹੋ ਜੀ? ਸਤਿ ਸ਼੍ਰੀ ਅਕਾਲ। ਜਿਵੇਂ ਸਮਾਨ ਦੀ ਟੁੱਟਣ ਫੁੱਟਣ ਦੀ ਗਾਰੰਟੀ ਹੁੰਦੀ ਹੈ ਜੀ?
ਦੱਸੋ ਜੀ।
ਸਰ ਜੀ, ਜਿਹੜਾ ਸਮਾਨ ਹੈ ਪ੍ਰੋਪਰ ਤਰੀਕੇ ਨਾਲ ਪੈਕ ਕੀਤਾ ਜਾਂਦਾ ਹੈ।
ਅੱਛਾ,
ਠੀਕ ਹੈ ਸਰ। ਉਸ ਤੋਂ ਇਲਾਵਾ ਆਪਾਂ ਨੂੰ ਕੋਈ ਵੀ ਕੰਟਰੀ ਡੋਰ ਟੂ ਡੋਰ ਚਾਹੀਦਾ, ਡੋਰ ਟੂ ਡੋਰ ਡਿਲੀਵਰੀ ਦਿੰਦੇ ਹਾਂ ਸਰ।
ਘਰੇ ਪਹੁੰਚਾ ਦੋਗੇ?
ਹਾਂਜੀ, ਘਰੇ ਤੱਕ ਚਲਾ ਜਾਂਦਾ ਸਰ। ਉਸ ਤੋਂ ਬਾਅਦ ਅਗਰ ਕਿਸੇ ਨੂੰ ਸਰ ਪੋਰਟ ਟੂ ਪੋਰਟ ਚਾਹੀਦਾ, ਪੋਰਟ ਟੂ ਪੋਰਟ ਤੱਕ ਵੀ ਅਸੀਂ ਡਿਲੀਵਰ ਦੇ ਸਕਦੇ ਹਾਂ ਸਰ। ਡਾਕੂਮੈਂਟੇਸ਼ਨ ਦਾ ਸਾਰਾ ਅਸੀਂ ਆਪ ਕੰਮ ਕਰਕੇ ਦਿੰਦੇ ਹਾਂ ਸਰ। ਠੀਕ ਹੈ, ਮਤਲਬ ਕੋਈ ਵੀ ਕਸਟਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਸਰ।
ਹਾਂਜੀ ਬਾਈ ਆਹ ਵੇਖੋ, ਇੰਨੀ ਸੋਹਣੀ ਪੈਕਿੰਗ ਕਰਕੇ ਭੇਜਦੇ ਨੇ। ਆਏ ਹਾਏ, ਘੁੰਮਣ ਵਾਲੀ ਕੁਰਸੀਆਂ ਮਿਲ ਜਾਂਦੀਆਂ ਨੇ ਜੀ?
ਹਾਂਜੀ, ਜਿੰਨੇ ਮਰਜ਼ੀ।
ਇਹ ਇਹ ਨਾਲੇ ਭੇਜ ਦੋਗੇ ਜੀ?
ਆ ਘੁੰਮਦੀ ਜੀ, ਹੋਰ ਕੀ ਕਰਦੀ ਹੈਗੀ?
ਹਾਂਜੀ,
ਆਹ ਵੇਖੋ ਬਾਈ ਸਮਾਨ ਦੀ ਪੈਕਿੰਗ ਕਿਵੇਂ ਕੀਤੀ ਹੋਈ ਹੈਗੀ।
ਆ ਇੰਨੀ ਸੋਹਣੀ ਪੈਕਿੰਗ ਕਰਦੇ ਨੇ, ਟੁੱਟਣ ਫੁੱਟਣ ਦੀ ਗਾਰੰਟੀ ਆ। ਜੇ ਕਿਸੇ ਨੇ ਵੀ ਕੋਈ ਸਮਾਨ ਬਾਹਰੇ ਮੰਗਵਾਉਣਾ ਹੈਗਾ, ਮੰਗਵਾ ਸਕਦੇ ਹੋ। ਅਲਮਾਰੀ ਆ ਗਈ ਜੀ, ਅਲਮਾਰੀ ਲੱਕੜ ਤੇ ਲੋਹੇ ਦੀ ਦੋਨੇ ਪੈ ਜਾਊ ਬਾਬੂ ਜੀ।
ਹਾਂਜੀ,
ਆਹ ਚੈੱਕ ਕਰ ਲਓ ਬਈ ਅਲਮਾਰੀਆਂ। ਲੈ ਬਾਈ ਲੰਘਾ ਦੇ ਮਾੜਾ ਜਿਹਾ, ਹੁਣ ਤੁਹਾਡਾ ਵੀ ਕੰਮ ਜ਼ੋਰ ਤੇ ਆ, ਸਾਡਾ ਵੀ ਜ਼ੋਰ ਤੇ ਹੈਗਾ। ਆਹ ਨੀਚੇ ਦਿਖਾਈ ਸਮਾਨ ਕਿਹੋ ਜਿਹਾ ਆਪਣੇ ਲਈ ਜੀ।
ਲਓ ਚਲੋ ਜੀ।
ਆਹ ਕਾਗਜ਼ ਨਾਲ ਪੈਕਿੰਗ ਕਰ ਦਿਓ ਜੀ, ਆਲੇ ਦੁਆਲੇ ਫੋਮ ਲਾ ਕੇ।
ਹਾਂਜੀ, ਕਾਗਜ਼ ਜੀ, ਚਾਰ ਚੀਜ਼ਾਂ ਲੱਗਦੀਆਂ ਜੀ ਇਸ ਲਈ।
ਅੱਛਾ, ਆ ਜਾਓ ਫਿਰ ਨੀਚੇ ਦਿਖਾਈ ਕੀ ਕੀ ਸਮਾਨ ਆ ਜੀ।
ਹਾਂਜੀ
ਆਹ ਕੁਰਸੀਆਂ ਵਗੈਰਾ ਸਾਰੇ ਤਰ੍ਹਾਂ ਦੀ ਮਿਲ ਜਾਂਦੇ ਨੇ।
ਹਾਂਜੀ, ਸਭ ਸਭ ਕੁਝ ਮਿਲਦਾ ਜੀ। ਇਹ ਤੁਹਾਨੂੰ ਬਹੁਤ ਵੱਡਾ ਸ਼ੋਰੂਮ ਆਪਣਾ ਦਿਖਾਉਂਦੇ ਹਾਂ ਜੀ।
ਅੱਛਾ, ਆ ਜਾਓ ਆ ਜਾਓ ਬਾਈ, ਹੁਣ ਨੀਚੇ ਲਿਆਂਦਾ ਗਰਾਊਂਡ ਫਲੋਰ 'ਚ ਤੇ ਆ ਆ ਗਿਆ ਜੀ ਸੋਫਾ। ਕਿੰਨੇ ਕੁ ਰੁਪਏ ਦਾ ਹੋਊਗਾ ਜੀ?
ਪੰਜਾਹ ਹਜ਼ਾਰ ਦੇ ਜੀ।
ਬਸ ਆਹ ਜੀ ਡਾਈਨਿੰਗ ਟੇਬਲ
ਡਾਈਨਿੰਗ ਟੇਬਲ ਲੈ ਲਓ ਜੀ ਸੱਠ ਹਜ਼ਾਰ ਦਾ ਜੀ। ਪਰ ਇਹ ਸਾਡਾ ਜਿਹੜਾ ਸਮਾਨ ਹੈ ਨਾ ਜੀ, ਲੋਕਾਂ ਵਾਲਾ ਸਮਾਨ ਨਹੀਂ ਹੈਗਾ।
ਦੂਜੀ। ਅੱਛਾ,
ਹਾਂ, ਜਿਹੜੇ ਸਕੀਮਾਂ ਸਕੂਮਾਂ ਲਾ ਕੇ ਦਿੰਦੇ, ਸਾਡਾ ਸਕੀਮਾਂ ਵਾਲਾ ਕੰਮ ਕੋਈ ਨਹੀਂ ਹੈਗਾ।
ਆਹ ਪੱਥਰ ਆ ਜੀ।
ਹਾਂਜੀ, ਓਰੀਜਨਲ ਪੱਥਰ ਜੀ, ਇਹ ਸਾਰੀ ਸਾਗਵਾਨ ਦੀ।
ਆਹ ਕੁਰਸੀ ਕਾਹਦੀ ਹੈ ਜੀ? ਸਾਗਵਾਨ।
ਹਾਂਜੀ, ਮੇਰੇ ਕੋਲ ਸੀਟ ਦੀ ਗਰੰਟੀ ਲਓ ਵੀਹ ਸਾਲ ਦੀ ਦਬੰਦੀ ਲਿਖ ਕੇ।
ਸਾਗਵਾਨ ਤਾਂ ਉਹੀ ਮਹਿੰਗਾ ਹੁੰਦਾ ਜੀ ਫਿਰ। ਅੱਛਾ, ਉਹ ਗੱਦੀ ਲੱਗੀ ਹੋਈ ਜੀ, ਲੱਕੜ ਨਹੀਂ ਹੈਗੀ।
ਹਾਂਜੀ ਹਾਂਜੀ,
ਜਿਵੇਂ ਆਹ ਪਏ ਨੇ ਬਾਈ, ਬਹੁਤ ਡਾਈਨਿੰਗ ਟੇਬਲ ਪਏ ਨੇ, ਇਹਨਾਂ ਦਾ ਪੇਜ ਫੋਲੋ ਕਰਕੇ ਡਾਈਨਿੰਗ ਟੇਬਲ ਹੋਰ ਵੀ ਦੇਖ ਸਕਦੇ ਹੋਗੇ। ਆਹ ਕੁਰਸੀਆਂ ਆ ਗਈਆਂ ਜੀ, ਬੜੀਆਂ ਘੈਂਟ ਨੇ ਇਹ ਤਾਂ, ਵਾਹ ਵਾਹ ਕਿਆ ਬਾਤਾਂ ਨੇ ਜੀ।
ਇਹਦਾ ਤੁਹਾਨੂੰ ਅੱਡ ਸ਼ੋਰੂਮ ਦਿਖਾਵਾਂਗੇ ਜੀ।
ਅੱਛਾ, ਇੱਥੇ ਵੀ ਦੱਸ ਦਿਓ ਕੋਈ ਨਾ, ਸ਼ੋਰੂਮ 'ਚ ਦਿਖਾ ਦਾਂਗੇ ਜੀ। ਛੇ ਕੁਰਸੀਆਂ ਨੇ ਜੀ,
ਚਾਰ ਕੁਰਸੀਆਂ ਨਾਲ ਸੈੱਟ ਹੈ ਜੀ ਇਹ।
ਕਿੰਨੇ ਦਾ ਪੈ ਜੂਗਾ ਜੀ?
ਇਹ ਪੈਂਦਾ ਜੀ ਪੰਦਰਾਂ ਹਜ਼ਾਰ ਰੁਪਏ ਦਾ।
ਪੰਦਰਾਂ ਹਜ਼ਾਰ ਰੁਪਏ ਦਾ। ਕਿਆ ਬਾਤਾਂ ਨੇ ਜੀ, ਤਾਂ ਉਹੀ ਰੂਹ ਖੁਸ਼ ਹੁੰਦੀ ਹੈ ਜੀ। ਪਾਰਕਿੰਗ 'ਚ ਰੱਖਣੀਆਂ ਹੁਣ ਘਰੇ ਜੀ ਇਹ।
ਹਾਂਜੀ
ਤੇ ਇਦੋਂ ਬਾਅਦ ਸੋਫੇ ਆ ਗਏ। ਸੋਫਾ ਜਿਹੜਾ ਮਰਜ਼ੀ ਤਿਆਰ ਕਰਵਾ ਲਈ ਚੋਇਸ ਮੁਤਾਬਕ ਜੀ, ਕੋਈ ਲਿਆ ਕੇ ਐ ਫੋਟੋ ਦਿਖਾ ਦੇ।
ਹਾਂਜੀ, ਜੋ ਮਰਜ਼ੀ, ਸਾਰਾ ਸਮਾਨ ਜਿੰਨਾ ਇੱਥੇ ਪਿਆ ਜੀ, ਸਾਰਾ ਸਾਡਾ ਆਪਦਾ ਤਿਆਰ ਹੁੰਦਾ ਜੀ।
ਹਾਂ
ਚਾਰ ਮਸ਼ੀਨਾਂ ਚੱਲਦੀਆਂ ਨੇ, ਜੋ ਮਰਜ਼ੀ ਡਿਜ਼ਾਈਨ ਤਿਆਰ ਕਰਾਓ।
ਹਾਂਜੀ, ਆਹ ਸੋਫਾ ਬਹੁਤ ਸੋਹਣਾ ਜੀ, ਹਨਾ।
ਹਾਂਜੀ
ਮੀਤਿਹਾਰ ਦੇ ਘਰੇ ਇਸ ਤਰ੍ਹਾਂ ਦਾ ਸੋਫਾ ਇੱਕ ਵਾਰ ਮੈਂ ਗਿਆ ਸੀ।
ਹਾਂਜੀ, ਇਹ ਮੀਤ ਸਾਹਿਬ ਨੇ ਸਾਨੂੰ ਮਸ਼ਹੂਰ ਕਰਤਾ ਜੀ। ਆਹ ਸੋਫਾ ਸਾਡੇ ਕੋਲ ਘੱਟੋ ਘੱਟ ਉਦੋਂ ਚੌਵੀ ਪੱਚੀ ਵਿਕ ਗਏ ਜੀ, ਸਾਰੇ ਹਾਈ ਏਜੰਟ ਵਿੱਚ।
ਅੱਛਾ ਅੱਛਾ, ਉਹ ਲੈ ਕੇ ਗਏ ਸੀ ਉੱਥੇ। ਵਾਹ ਕਿਆ ਵਾਹ।
ਚੰਡੀਗੜ੍ਹ ਸੋਫਾ ਜਾ ਰਹੀ ਜੀ ਇਹ
ਅੱਛਾ ਅੱਛਾ ਜੀ, ਜੇ ਕਲਰ ਇਹ 'ਚ ਕੋਈ ਹੋਰ ਤਿਆਰ ਕਰਵਾਉਣਾ ਹੋਵੇ?
ਆ ਪਿਆ ਜੀ।
ਅੱਛਾ, ਜੇ ਕੋਈ ਹੋਰ ਵੀ ਤਿਆਰ ਕਰਾਉਣਾ ਹੋਵੇ?
ਹਾਂ, ਜੋ ਮਰਜ਼ੀ ਤਿਆਰ ਕਰੋ, ਸਾਡੇ ਕੋਲ ਬੁੱਕਲੇਟਾਂ ਨੇ ਜੀ, ਬੁੱਕਾਂ ਦੇ।
ਕਲਰ ਆ ਵੀ ਬਹੁਤ ਸੋਹਣਾ ਜੀ।
ਹਾਂਜੀ,
ਹਾਂਜੀ, ਤੇ ਆਹ ਇੱਕ ਡਾਈਨਿੰਗ ਟੇਬਲ ਹੋਰ ਆ ਗਿਆ। ਜੇ ਥੋਂ ਘੱਟਾ ਨਾ ਘਰਾਂ 'ਚ, ਆ ਦੇ ਚਾਰ ਕੁਰਸੀਆਂ ਨੇ, ਕੁਰਸੀਆਂ ਵਿੱਚ ਵੜ ਜਾਂਦੀਆਂ ਨੇ, ਐ ਨਿਕਲ ਜਾਂਦੀਆਂ ਨੇ। ਆਹ ਵੇਖੋ ਜੀ, ਬਹੁਤ ਸੋਹਣਾ ਇਹ ਵੀ। ਤੇ ਇਹ ਤੋਂ ਬਾਅਦ ਆਹ ਮਹਾਰਾਜਾ ਸੋਫਾ ਆ ਗਿਆ ਜੀ, ਇਹ ਮਹਿੰਗਾ ਵਾਲਾ ਕਹਿੰਦੇ ਦੁਕਾਨਾਂ ਵਾਲੇ, ਦੋ ਦੋ ਲੱਖ ਰੁਪਈਆ ਮੰਗਦੇ ਨੇ।
ਇੱਕ ਲੱਖ ਪੱਚੀ ਹਜ਼ਾਰ ਜੀ।
ਵੱਡਾ ਇਹ ਦੇਖ ਲਓ, ਰੇਟ ਪਤਾ ਕਰ ਲਓ, ਕਿਤੇ ਭੁਲੇਖਾ ਨਾ ਲੱਗਿਆ ਹੋਵੇ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਨਾਲ ਪੱਥਰ ਵਾਲਾ ਟੇਬਲ ਜੀ, ਮਹਾਰਾਜਾ ਚੇਅਰ ਨਾ।
ਪਤਾ ਕਰ ਲਓ, ਭੁਲੇਖਾ ਭੁਲੇਖਾ ਨਾ ਖਾ ਜਾਓ ਜੀ। ਮੈਂ ਦੋ ਲੱਖ ਦਾ ਦੇਖ ਕੇ ਆਇਆ ਕਿਤੇ ਇਹ।
ਹਾਂਜੀ ਹਾਂਜੀ ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਚ ਦੇਵਾਂਗੇ ਜੀ।
ਆਹ ਚੱਕੋ ਜੀ ਇੱਕ ਲੱਖ ਪੱਚੀ ਹਜ਼ਾਰ ਚ। ਆਹ ਛੋਟਾ ਗਿਆ ਦੂ ਥੋੜਾ ਜਿਹਾ ਨਾ ਜੀ।
ਹਾਂਜੀ, ਨੱਬੇ ਹਜ਼ਾਰ ਜੀ।
ਇਹ ਕਿੰਨੇ ਦਾ ਜੀ? ਇਹ ਨੱਬੇ ਹਜ਼ਾਰ ਦਾ। ਸਭ ਤੋਂ ਸਸਤਾ ਰੇਟ ਤੁਹਾਨੂੰ ਮਹਿਤਾਬ ਫਰਨੀਚਰ ਹਾਊਸ ਬਰਨਾਲਾ। ਤੇ
ਕੁਆਲਿਟੀ ਆ ਕੁਆਲਿਟੀ ਸਰਪੰਚ ਇਹਨਾਂ ਲਵੇ।
ਕੁਆਲਿਟੀ ਵੀ ਆ, ਭਾਅ ਵੀ ਵਾਜਬ ਨੇ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਬਾਹਰਲੇ ਦੋਸਤਾਂ ਤੱਕ ਜਰੂਰ ਭੇਜ ਦਿਓ, ਜਿਹਨੇ ਵੀ ਇਹ ਫਰਨੀਚਰ ਦਾ ਸਮਾਨ ਬਾਹਰੇ ਮੰਗਵਾਉਣਾ ਹੈਗਾ ਤਾਂ ਕਰ ਸਕਦੇ ਹੋ ਸੰਪਰਕ। ਧੰਨਵਾਦ ਜੀ।
ਅੱਜ ਤੁਹਾਨੂੰ ਭਾਈ ਬਰਨਾਲੇ ਦੇ ਉਹ ਮਹਾਨ ਹਸਤੀਆਂ ਨਾਲ ਮਿਲਾਉਣ ਜਾ ਰਿਹਾ ਹਾਂ, ਸਤਪਾਲ ਜੀ ਸ਼ਰਮਾ ਨਾਲ। ਮਹਾਰਾਜ ਜੀ, ਪਹਿਲਾਂ ਸ਼ੁਕਰੀਆ ਜੀ ਤੁਹਾਡਾ।
ਨਮਸਕਾਰ, ਨਮਸਕਾਰ ਜੀ, ਨਮਸਕਾਰ।
ਅੱਜ ਮਹਿਤਾਬ ਵਾਲਿਆਂ ਦੇ ਕੀ ਕਰਨ ਆ ਰਹੇ ਹੋ ਜੀ ਤੁਸੀਂ? ਐਡੇ ਵੱਡਾ ਤੁਹਾਡਾ ਚਿਹਰਾ ਹੈਗਾ। ਇਹਨਾਂ ਦੇ
ਅਸੀਂ ਫਰਨੀਚਰ ਫਰਨੀਚਰ ਖਰੀਦਣ ਆ ਰਹੇ ਹਾਂ ਜੀ ਆਸਟ੍ਰੇਲੀਆ ਵਾਸਤੇ।
ਆਸਟ੍ਰੇਲੀਆ ਬਾਹਰ ਭੇਜਣ ਖਾਤਰ ਇੱਕ ਤਾਂ ਕੰਟੇਨਰ ਆ ਭਰੀ ਜਾਂਦੇ ਨੇ ਜੀ।
ਹਾਂ, ਐਡੀ ਐਡੀਲੈਡ। ਹਾਂ, ਭਰੀ ਜਾਂਦੇ, ਇਹ ਤੋਂ ਬਾਅਦ ਸਾਡਾ ਨੰਬਰ ਹੈ ਜੀ।
ਅੱਛਾ, ਇਸ ਤੋਂ ਬਾਅਦ ਤੁਹਾਡਾ ਨੰਬਰ ਆ ਜੀ।
ਹਾਂ ਜੀ, ਹਾਂ ਜੀ।
ਫਿਰ ਇਹਨਾਂ ਦੀ ਦੁਕਾਨ ਤੇ ਕਿਵੇਂ ਵਿਜ਼ਿਟ ਹੋਈ ਤੁਹਾਨੂੰ? ਕੀ ਇਹਨਾਂ 'ਚ ਖੂਬੀ ਲੱਗੀ ਜੀ ਵਧੀਆ?
ਸਾਰਾ ਅਸੀਂ ਸਾਰਾ ਏਰੀਆ ਬਾਜ਼ਾਰ 'ਚ ਸਾਰਾ ਸਿਲੈਕਟ ਕੀਤਾ, ਬਾਹਰ ਅੰਦਰ ਚੈੱਕ ਕੀਤਾ।
ਹਾਂਜੀ
ਸਾਡੇ ਬੱਚਿਆਂ ਨੇ, ਆਸਟ੍ਰੇਲੀਆ ਜਿਹੜੀ ਟੀਮ ਹੈ, ਸਾਡਾ ਗਰੁੱਪ ਹੈ ਬੱਚਿਆਂ ਦਾ, ਉਹਨਾਂ ਨੇ ਇਹੀ ਫਰਨੀਚਰ ਹਾਊਸ ਸਿਲੈਕਟ ਕੀਤਾ ਵੀ ਇੱਥੋਂ ਲਓ।
ਹਾਂਜੀ ਹਾਂਜੀ। ਆਹਾ ਹਾ ਹਾ।
ਲਾਲਾ ਜੀ, ਮਾੜਾ ਮਹਾਨ ਵੀ ਦੱਸ ਦਿਓ ਕਿਉਂ ਨੇ ਇਹ ਉਹ ਸ਼ਖਸੀਅਤ ਨੇ ਸਤਪਾਲ ਸ਼ਰਮਾ ਜੀ, ਪੂਰੇ ਪੰਜਾਬ 'ਚ ਨਹੀਂ ਕੋਈ ਇਸ ਤਰ੍ਹਾਂ ਦਾ ਬੰਦਾ।
ਹਾਂ, ਕਿਵੇਂ?
ਅੰਬਾਨੀਆਂ ਦਾ ਨਾਮ ਸੁਣਿਆ ਕਿਤੇ?
ਅੰਬਾਨੀਆਂ ਦੁਨੀਆ ਜਾਣਦੀ ਹੈਗੀ।
ਇਹਨਾਂ ਦੇ ਮੁੰਡੇ ਦੇ ਵਿਆਹ 'ਚ ਆਏ ਸੀ ਬਰਨਾਲੇ 'ਚ।
ਬੰਬੇ ਦੇ ਵਿੱਚ ਜਿਹੜਾ ਤੁਸੀਂ ਵਿਆਹ ਕਰਿਆਗਾ ਜੀ?
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਦੇ-
ਹਾਂ, ਖਬਰ ਤਾਂ ਪੂਰੀ ਕੈ ਦਿਨ ਚੱਲਦੀ ਰਹੀ ਹੈ ਸਰਪੰਚ।
ਸਾਰੇ ਪੰਜਾਬ 'ਚ ਕਿਸੇ ਦੇ ਵਿਆਹ 'ਚ ਨਹੀਂ ਆਏ ਉਹ, ਸਿਰਫ ਇਹਨਾਂ ਦੇ ਵਿਆਹ 'ਚ ਆਏ ਨੇ।
ਦੇਖ ਲਓ ਭਾਈ, ਐਡੀ ਵੱਡੀਆਂ ਮਹਾਨ ਸ਼ਖਸੀਅਤਾਂ ਉਰੇ ਆਏ ਨੇ ਮੋਹਤਾਬ ਵਾਲਿਆਂ ਦੇ, ਕਿਉਂਕਿ ਜੇ ਭਾਈ ਗੱਲਬਾਤ ਕੁਆਲਿਟੀ ਚੀਜ਼ ਵਧੀਆ ਤਾਂ ਹੀ ਆਉਂਦਾ ਭਾਈ ਅਗਲਾ, ਐਵੇਂ ਨਹੀਂ ਆਉਂਦਾ ਹੈਗਾ। ਐਡੇ ਐਡੇ ਬੰਦੇ ਸਰਪੰਚ, ਬੱਲੇ ਬੱਲੇ ਕਰਾ ਰੱਖੇ ਮੋਹਤਾਬ ਵਾਲਿਆਂ ਦਾ, ਹਨਾ?
ਬਿਲਕੁਲ ਜੀ, ਬੱਲੇ ਬੱਲੇ ਜਮਾ।
ਕੁਆਲਿਟੀ, ਫਰਨੀਚਰ ਦੀ ਕੁਆਲਿਟੀ ਵਧੀਆ,
ਹਾਂਜੀ।
ਹਾਂਜੀ, ਆਹਾ ਹਾ ਹਾ,
ਰੇਟ ਘੱਟ ਹੈ, ਇਹਨਾਂ ਦੀ ਡੀਲਿੰਗ ਵਧੀਆ, ਬਹੁਤ ਨਰਮ ਨੇ, ਮਿੱਠੇ ਨੇ, ਪਿਆਰੇ ਨੇ, ਧਾਰਮਿਕ ਬੰਦੇ ਨੇ, ਸਾਰੀਆਂ ਸੰਸਥਾ ਨਾਲ ਜੁੜੇ ਹੋਏ ਨੇ ਮਹਿਤਾ ਵਾਲੇ।
ਕਿਆ ਬਾਤਾਂ ਨੇ, ਆਹਾ ਹਾ ਹਾ। ਬਾਕੀ ਗੱਲ ਸੁ- ਤੁਸੀਂ ਬਹੁਤ ਪੁੰਨ ਸੇਵਾ ਕਰਦੇ ਹੋ ਜੀ ਆਪਣਾ।
ਨਾ ਜੀ, ਅਸੀਂ ਇਹਨਾਂ ਦੇ ਇਹਨਾਂ ਤੋਂ ਲੈ ਕੇ ਕਰਦੇ ਹਾਂ, ਅਸੀਂ ਕਿਹੜਾ ਕੋਲ ਕਰਦੇ ਹਾਂ।
ਹਾਂ, ਲੰਗਰ ਪਾਣੀ ਸੇਵਾ ਭਾਈ ਚੱਲਦੀ ਹੈਗੀ ਨੈਣਾ ਦੇਵੀ, ਮਹਾ ਨੈਣਾ ਦੇਵੀ ਦੇ ਵਿੱਚ।
ਇਹ ਹਾਂ, ਇਹ ਦਾਨੀ ਇਹ ਦਾਨੀ ਨੇ, ਫੇਰ ਹੀ ਸੇਵਾ ਹੁੰਦੀ ਹੈ ਜੀ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਫਰਨੀਚਰ ਬਹੁਤ ਵਧੀਆ, ਸਭ ਦੇ ਪਸੰਦ ਆਇਆ, ਆਸਟ੍ਰੇਲੀਆ ਸਾਰਿਆਂ ਨੇ ਪਸੰਦ ਕਰਿਆ।
ਸ਼ੁਕਰੀਆ ਜੀ ਬਹੁਤ।
ਇਦੋਂ ਕੰਟੇਨਰ ਸਾਡਾ ਜਾਊ।
ਆਹਾ ਹਾ ਹਾ, ਕਿਆ ਬਾਤਾਂ ਨੇ ਜੀ, ਬੱਲੇ ਬੱਲੇ ਕਰਾ ਰੱਖੀ ਜੀ।
ਹਾਂਜੀ ਹਾਂਜੀ।